ਸਤਾਰਾਂ ਮਈ ਦਾ ਦਿਨ ਸਿੱਖ ਕੌਮ ਦੇ ਯੋਧੇ ਜਰਨੈਲ ਭਾਈ ਜਗਤਾਰ ਸਿੰਘ ਹਵਾਰਾ ਦਾ ਜਨਮ ਦਿਨ ਹੈ। ਜਿਨ੍ਹਾਂ ਸਿੱਖ ਜੁਝਾਰੂ ਯੋਧਿਆਂ ਦੇ ਸਿੱਖੀ ਸਿਦਕ ਵਿੱਚ ਸਟੇਟ ਦਾ ਕੋਈ ਵੀ ਜ਼ੁਲਮ ਜ਼ਬਰ ਤੇ ਤਸੀਹਾ ਕੋਈ ਤਰੇੜ ਤੱਕ ਨਹੀਂ ਪਾ ਸਕਿਆ, ਉਹਨਾਂ ਜੁਝਾਰੂ ਯੋਧਿਆਂ ਦੀ ਲੰਮੀ ਲਿਸਟ ਵਿੱਚ ਭਾਈ ਜਗਤਾਰ ਸਿੰਘ ਹਵਾਰਾ ਦਾ ਨਾਮ ਬਹੁਤ ਉੱਘਾ ਹੈ। ਉੱਨੀ ਸੌ ਚੁਰਾਸੀ ਤੋਂ ਸਿੱਖ ਕੌਮ ਲਈ ਲੜਦੇ ਆ ਰਹੇ ਇਸ ਯੋਧੇ ਦੇ ਸੰਘਰਸ਼ ਦੀ ਕਹਾਣੀ ਬਹੁਤ ਲੰਮੀ ਹੈ, ਜਿਸ ਬਾਰੇ ਲਗਾਤਾਰ ਲਿਖਣ ਵਾਲੇ ਵੰਗਾਰ ਦੇ ਸੰਪਾਦਕ ਸਰਦਾਰ ਬਲਜੀਤ ਸਿੰਘ ਖਾਲਸਾ ਦੀ ਭਾਈ ਹਵਾਰੇ ਦੇ ਨਾਮ ਲਿਖੀ ਕਵਿਤਾ ਵਿੱਚ ਇਸ ਸੰਘਰਸ਼ ਤੇ ਪੰਛੀ ਝਾਤ ਪਾਈ ਗਈ ਹੈ। ਉਹ ਲਿਖਦੇ ਨੇ, ਦੁਸ਼ਮਣ ਦੇ ਘਰ ਵੀ ਚਰਚੇ ਅੱਜ ਤੇਰੇ ਆਮ ਮੇਰੇ ਦੋਸਤਾ, ਤੇਰੇ ਜਜ਼ਬੇ ਹਿੰਮਤ ਲਗਨ ਨੂੰ ਪ੍ਰਣਾਮ ਮੇਰੇ ਦੋਸਤਾ। ਸੂਹੀ ਸਵੇਰ ਦਾ ਸੂਰਜ ਬਣ ਤੂੰ ਉਸ ਵੇਲੇ ਨਿਕਲਿਆ, ਕਹਿੰਦੇ ਸੀ ਜਦ ਸੰਘਰਸ਼ ਦੀ ਪੈ ਗਈ ਸ਼ਾਮ ਮੇਰੇ ਦੋਸਤਾ। ਸੰਘਰਸ਼ ਲੰਮਾ, ਕੈਦ ਲੰਮੀ, ਫਿਰ ਸੁਰੰਗ ਲੰਮੀ ਪੁੱਟ ਕੇ, ਕੀਤਾ ਨਹੀਂ ਇੱਕ ਪਲ ਵੀ ਤੂੰ ਆਰਾਮ ਮੇਰੇ ਦੋਸਤਾ। ਜਾਬਰਾਂ ਦੇ ਘਰੀਂ ਫਿਰ ਖਤਰੇ ਦਾ ਸਾਇਰਨ ਵੱਜਿਆ, ਬੇਖੌਫ ਜਿੱਥੇ ਛਣਕਦੇ ਸੀ ਜਾਮ ਮੇਰੇ ਦੋਸਤਾ। ਕਹਿੰਦੀ ਸੀ ਜਿਹੜੀ ਸਿੱਖਾਂ ਦਾ ਸਾਹ ਸੱਤ ਹੈ ਮੁੱਕਿਆ, ਉਸ ਜ਼ੁਬਾਨ ਨੂੰ ਪਾ ਗਿਆ ਤੂੰ ਲਗਾਮ ਮੇਰੇ ਦੋਸਤਾ। ਜ਼ੁਲਮੀ ਬੂਟਾਂ ਦੀ ਝੰਬੀ ਤੇ ਲਿਤਾੜੀ ਹੋਈ ਇਸ ਧਰਤ ਤੋਂ, ਤੇਰੇ ਨਾਲ ਗਰਜ ਕੇ ਲੰਘਿਆ ਸੰਗਰਾਮ ਮੇਰੇ ਦੋਸਤਾ। ਤੂੰ ਆਇਆ, ਆ ਕੇ ਚਲਾ ਗਿਆ, ਪਹਿਰੇ ਤੇਰੇ ਤੇ ਸਖਤ ਨੇ, ਹਵਾਵਾਂ 'ਚ ਭਰ ਛੱਡ ਗਿਆ ਪੈਗਾਮ ਮੇਰੇ ਦੋਸਤਾ। ਵਾਅਦਾ ਹੈ ਆਖਰੀ ਸਾਹ ਤੱਕ ਇਹ ਸੋਚ ਜਿਉਂਦੀ ਰਹੇਗੀ, ਸਾਡਾ ਖਾਣਾ ਪੀਣਾ ਤੇ ਸੌਣਾ ਵੀ ਹਰਾਮ ਮੇਰੇ ਦੋਸਤਾ। ਇਸ ਤੋਂ ਇਲਾਵਾ ਭਾਈ ਜਗਤਾਰ ਸਿੰਘ ਹਵਾਰੇ ਬਾਰੇ ਪ੍ਰਸਿੱਧ ਗਾਇਕ ਸਿੱਧੂ ਮੂਸੇਵਾਲਾ ਨੇ ਵੀ ਸਰਕਾਰ ਨੂੰ ਸੰਬੋਧਨ ਹੋ ਕੇ ਕੁਝ ਸਤਰਾਂ ਗਾਈਆਂ ਸਨ।
ਜੋ ਸਾਡੀ ਨਜ਼ਰ 'ਚ ਆਉਂਦੇ ਨੇ, ਹੋ ਤੈਨੂੰ ਕਾਤਲ ਲੱਗਣ ਹਵਾਰੇ ਨੀ। ਓ ਬਸ ਐਸੇ ਕਰਕੇ ਤੇਰੇ ਨਾਲ ਹੋ ਸਾਡੀ ਬਣਦੀ ਨਹੀਂ ਸਰਕਾਰੇ ਨੀ। ਹੋ ਬਸ ਐਸੇ ਕਰਕੇ ਤੇਰੇ ਨਾਲ ਹੋ ਸਾਡੀ ਬਣਦੀ ਨਹੀਂ ਸਰਕਾਰੇ ਨੀ। ਹੋ ਤੈਨੂੰ ਮਾਣ ਸਦਾ ਹੀ ਰਹਿੰਦਾ ਏ, ਹੋ ਕਦੇ ਚੰਦੂ ਤੇ ਕਦੇ ਗੰਗੂ ਤੇ, ਹੋ ਫਿਰ ਉਦੋਂ ਤਾਂ ਕੋਈ ਬੌੜਿਆ ਨਹੀਂ, ਹੋ ਜਦੋਂ ਖਤਰਾ ਬਣਿਆ ਜੰਜੂ ਤੇ। ਹੋ ਤੇਰੇ ਲਈ ਮਖਮਲ ਸੇਜਾਂ ਨੇ, ਸਾਡੇ ਲਈ ਛਵੀਆਂ ਆਰੇ ਨੀ।
ਹੋ ਬਸ ਐਸੇ ਕਰਕੇ ਤੇਰੇ ਨਾਲ ਹੋ ਸਾਡੀ ਬਣਦੀ ਨਹੀਂ ਸਰਕਾਰੇ ਨੀ। ਹੋ ਬਸ ਐਸੇ ਕਰਕੇ ਤੇਰੇ ਨਾਲ ਹੋ ਸਾਡੀ ਬਣਦੀ ਨਹੀਂ ਸਰਕਾਰੇ ਨੀ।
ਆਮ ਤੌਰ ਤੇ ਕੁਲਦੀਪ ਸਿੰਘ ਪਰਿੰਗੜੀ ਵੱਲੋਂ ਭਾਈ ਹਵਾਰਾ ਬਾਰੇ ਲਿਖੀਆਂ ਇਹ ਸਤਰਾਂ ਵੀ ਆਮ ਗੂੰਜਦੀਆਂ ਨੇ।
ਘਰੋਂ ਗੁਲਾਮੀ ਲਾਉਣ ਦੀਆਂ ਜੋ ਗੱਲਾਂ ਕਰਦਾ ਹੈ, ਛੀਣੀ ਮਾਂ ਦਾ ਜਾਇਆ ਮਰਨੋਂ ਰਤਾ ਨਾ ਡਰਦਾ ਹੈ।
ਓ ਮੁਸ਼ਕਲ ਨਾ ਬਣ ਜਾਵੇ ਜੀ ਇਸ ਰਾਜ ਦੁਲਾਰੇ ਤੇ, ਸਿੱਖ ਕੌਮ ਨੂੰ ਮਾਣ ਬੜਾ ਜਗਤਾਰ ਹਵਾਰੇ ਤੇ।
ਵੰਗਾਰ ਪਰਿਵਾਰ ਇਸ ਯੋਧੇ ਜਰਨੈਲ ਨੂੰ ਜਨਮ ਦਿਨ ਦੀ ਹਾਰਦਿਕ ਵਧਾਈ ਦਿੰਦਿਆਂ ਜੁਝਾਰੂ ਜਰਨੈਲਾਂ ਵੱਲੋਂ ਕੀਤੀ ਗਈ ਕੌਮੀ ਸੇਵਾ ਨੂੰ ਪ੍ਰਣਾਮ ਕਰਦਾ ਹੈ।
ਪਿੰਜਰੇ ਦੇ ਵਿੱਚ ਬੰਦ ਨਹੀਂ ਰਹਿਣਾ ਐਸੇ ਸ਼ੇਰਾਂ ਨੇ, ਹੱਕ ਆਪਣੇ ਲੈ ਕੇ ਛੱਡਣੇ ਮਰਦ ਦਲੇਰਾਂ ਨੇ।
ਓ ਮਾਣ ਹੁੰਦਾ ਏ ਸ਼ੇਰਾਂ ਤਾਈਂ ਸੰਗਲ ਮਾਰੇ ਤੇ, ਸਿੱਖ ਕੌਮ ਨੂੰ ਮਾਣ ਬੜਾ ਜਗਤਾਰ ਹਵਾਰੇ ਤੇ।